ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮੇਸ਼ਰ ਨੇ ਜੁਗੋ ਜੁਗ ਮਾਤਲੋਕ ਵਿੱਚ ਖੇਲ ਕੀਤੀ, ਆਪਣਾ ਉਹ ਸੰਦੇਸ਼ ਤੇ ਫਰਮਾਨ ਦਿੱਤਾ। ਪਰਮਾਤਮਾ ਦੇ ਦੱਸੇ ਹੋਏ ਫਰਮਾਨ ਨੂੰ ਸਮਝਣਾ ਵੀ ਕਠਨ ਤੇ ਚੱਲਣਾ ਵੀ ਕਠਨ। ਪਰਮੇਸ਼ਰ ਨੇ ਮਾਤ ਲੋਕ ਦੇ ਵਿੱਚ ਇੱਕ ਅਲੌਕਿਕ ਅਚਰਜ ਖੇਲ ਖੇਲਿਆ, ਜਿਸ ਦਾ ਭੇਤ ਅੱਜ ਤੱਕ ਕਿਸੇ ਨੂੰ ਆਉਣ ਦਿੱਤਾ ਹੀ ਨਹੀਂ। ਪਰਮਾਤਮਾ ਦਾ ਭੇਤ ਅੱਜ ਤੱਕ ਸੰਸਾਰ ਦਾ ਕੋਈ ਵੀ ਜੀਵ ਪ੍ਰਾਣੀ ਪਾ ਨਹੀਂ ਸਕਿਆ। ਪਰਮੇਸ਼ਵਰ ਨੇ ਆਪਣੇ ਉਸ ਨੂਰ ਦਾ, ਉਸ ਜੋਤ ਦਾ ਪ੍ਰਕਾਸ਼ ਤੁਹਾਡੀਆਂ ਅੰਤਰ ਆਤਮਾ, ਤੁਹਾਡੇ ਹਿਰਦੇ ਵਿੱਚ ਆਪ ਰੱਖ ਕੇ ਬੇਪਹਿਚਾਨ ਨੇ ਤੁਹਾਨੂੰ ਆਪਣੀ ਪਹਿਚਾਨ ਦਿੱਤੀ। ਜੇਕਰ ਪ੍ਰਭੂ ਬਖਸ਼ਿਸ਼ ਨਾ ਕਰਦੇ, ਅੱਜ ਕੋਈ ਵੀ ਗੁਰਸਿੱਖ ਭਗਤਾਂ ਦੀ ਸ਼੍ਰੇਣੀ ਦੇ ਵਿੱਚ ਆ ਨਹੀਂ ਸੀ ਸਕਦਾ। ਜੇ ਪਰਮਾਤਮਾ ਆਪਣੀ ਰਹਿਮਤ ਨਾ ਕਰਦੇ ਤੇ ਪ੍ਰਭੂ ਦੇ ਚਰਨਾਂ ਉੱਪਰ ਸੱਚੀ ਨਮਸਕਾਰ ਨਹੀਂ ਸੀ ਹੋ ਸਕਦੀ। ਇਹ ਪਰਮੇਸ਼ਵਰ ਦੀ ਵਡਿਆਈ ਹੈ ਕਿ ਪਰਮੇਸ਼ਵਰ ਆਪਣੇ ਆਪ ਭਗਤਾਂ ਨੂੰ ਮਾਤ ਲੋਕ ਵਿੱਚ ਕਿਸ ਤਰ੍ਹਾਂ ਨਵਾਜ਼ਦੇ ਨੇ। ਇਹ ਪਰਮੇਸ਼ਵਰ ਦੀ ਉਹ ਰਹਿਮਤ ਤੇ ਬਖਸ਼ਿਸ਼ ਹੈ ਜਿਸ ਦੇ ਨਾਲ ਗੁਰਸਿੱਖ ਆਪਣੇ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਦਾ ਹੈ। ਹਜੂਰ ਸ਼ਹਿਨਸ਼ਾਹੀ ਦੇ ਆਪਣੇ ਪਵਿੱਤਰ ਰਸਨਾ ਚੋਂ ਬਚਨ ਕਿ ਜੇ ਮੈਂ ਕਿਰਪਾ ਕਰਾਂ, ਮੈਂ ਇੱਕ ਛਿਨ ਭਰ ਦੇ ਵਿੱਚ ਹਜ਼ਾਰਾਂ ਨੂੰ ਤਾਰ ਦਿੰਦਾ ਹਾਂ। ਜੇ ਮੈਂ ਨਾ ਮਿਹਰ ਦੀ ਨਿਗਾਹ ਕਰਾਂ ਤੇ ਮੈਂ ਕਿਸੇ ਨੂੰ ਤਾਰਦਾ ਵੀ ਨਹੀਂ।
ਤੇ ਤਾਰਨਹਾਰਾ ਪਰਮਾਤਮਾ ਮਾਤ ਲੋਕ ਵਿੱਚ ਆਇਆ ਤੇ ਅਸੀਂ ਪਰਮਾਤਮਾ ਦੇ ਉਹਨਾਂ ਨਿਯਮਾਂ, ਉਹਨਾਂ ਅਸੂਲਾਂ ਤੋਂ ਅੱਜ ਭੱਜ ਸਕਦੇ ਨਹੀਂ, ਜੋ ਪਰਮੇਸ਼ਵਰ ਨੇ ਭਗਤਾਂ ਦੀ ਝੋਲੀ ਦੇ ਵਿੱਚ ਪਾ ਦਿੱਤੇ, ਜੋ ਪਰਮਾਤਮਾ ਨੇ ਤੁਹਾਨੂੰ ਸੱਤ ਤੇ ਸੱਚ ਦਾ ਮਾਰਗ ਦਿੱਤਾ ਕਿ ਮੇਰਾ ਗੁਰਸਿੱਖ ਹੀ ਤਾਂ ਬਣਦਾ ਹੈ ਜੇ ਉਸ ਦੇ ਅੰਦਰ ਸੱਤ ਤੇ ਸੱਚ ਦੀ ਰੀਤੀ ਤੇ ਨੀਤੀ ਹੋਵੇ, ਜੇ ਮੇਰੇ ਭਗਤ ਦਾ ਮੇਰੇ ਉੱਪਰ ਵਿਸ਼ਵਾਸ ਹੋਵੇ। ਸਰਬਹਰ ਸੰਗਤ ਜੀ, ਬੇਸ਼ੱਕ ਸੰਸਾਰ ਦੇ ਵਿੱਚ ਵਿਚਰਦਿਆਂ, ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਪਰਮਾਰਥ ਦਾ ਮਾਰਗ ਕਠਨ ਤੋਂ ਕਠਨ ਲੱਗਦਾ ਹੈ, ਪਰ ਇਹ ਕਠਨ ਨਹੀਂ, ਇਹ ਬਹੁਤ ਸਹਿਜ ਹੈ, ਕਿਉਂਕਿ ਕਿਰਪਾ ਨਿਧਾਨ ਨੇ ਕਿਰਪਾ ਕਰਕੇ ਇਹ ਮਾਰਗ ਸਹਿਜ ਕਰ ਦਿੱਤਾ। ਹਜੂਰ ਸ਼ਹਿਨਸ਼ਾਹ ਜੀ ਨੇ ਕੀ ਫਰਮਾਨ ਕੀਤਾ? ਸੰਸਾਰ ਨੇ ਤੁਹਾਥੋਂ ਹੀ ਰਸਤਾ ਵੇਖਣਾ ਹੈ। ਕਿਉਂ? ਪਰਮੇਸ਼ਵਰ ਨੇ ਉਹਨਾਂ ਭਗਤ ਆਤਮਾ ਨੂੰ ਆਪਣੇ ਦਰ ਘਰ ਦੇ ਧਾਰਨੀ ਬਣਾਇਆ, ਜਿਨ੍ਹਾਂ ਨਾਲ ਪੂਰਬਲੇ ਲੇਖ ਦੇ ਲੈਣੇ ਦੇਣੇ ਨੂੰ ਇੱਕ ਸੰਪੂਰਨਤਾ ਦੇ ਰੂਪ ਵਿੱਚ ਪੂਰਾ ਕਰਨਾ ਸੀ। ਇਸੇ ਕਰਕੇ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ, ਸੰਸਾਰ ਵਾਲਿਆਂ ਦੀ ਦ੍ਰਿਸ਼ਟੀ ਹਾਹੇ ਉੱਤੇ ਹੋੜਾ, ਭਗਤਾਂ ਦੀ ਦ੍ਰਿਸ਼ਟੀ ਸੱਸੇ ਉੱਪਰ ਹੋੜਾ, ਕਿ ਮੈਂ ਸੱਸੇ ਉੱਪਰ ਹੋੜਾ ਲਾ ਕੇ ਬੇਪਹਿਚਾਨੇ ਤੁਹਾਨੂੰ ਆਪਣੀ ਪਹਿਚਾਣ ਮਾਤ ਲੋਕ ਵਿੱਚ ਆਪ ਆ ਕੇ ਦੇ ਦਿੱਤੀ। ਸੰਸਾਰ ਦਾ ਮਾਰਗਦਰਸ਼ਨ ਭਗਤਾਂ ਨੇ ਕਰਨਾ ਹੈ ਆਉਣ ਵਾਲੇ ਸਮੇਂ 'ਚ, ਕਿਉਂਕਿ ਪਰਮੇਸ਼ਰ ਨੇ ਤੁਹਾਡੇ ਤੇ ਰਹਿਮਤ ਹੀ ਇੰਨੀ ਕਰ ਦੇਣੀ ਆ ਕਿ ਹਰ ਇੱਕ ਗੁਰਸਿੱਖ ਵਿੱਚ ਧਰਿਆ ਧੁਰ ਦਾ ਪਿਆਰ, ਮੈਂ ਹਰ ਗੁਰਸਿੱਖ ਵਿੱਚ ਧੁਰ ਦਾ ਪਿਆਰ ਰੱਖ ਦਿੱਤਾ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਸੰਸਾਰ ਨੇ ਤੁਹਾਥੋਂ ਹੀ ਰਸਤਾ ਵੇਖਣਾ ਹੈ, ਇਸ ਲਈ ਇਸ ਰੀਤੀ ਨੀਤੀ ਨੂੰ ਤੁਸਾਂ ਅਪਣਾਉਣਾ ਹੈ ਅਤੇ ਤੁਸੀਂ ਇਸ ਤੇ ਚੱਲਣਾ ਹੈ। ਪਰਮੇਸ਼ਵਰ ਦੀਆਂ ਦੱਸੀਆਂ ਹੋਈਆਂ ਮਰਜ਼ਾਦਾ ਤੇ ਚੱਲਣਾ ਹੀ ਅੱਜ ਸਾਡੇ ਜੀਵਨ ਦੀ ਸਹੀ ਰੂਪ ਵਿੱਚ ਜਾਂਚ ਹੈ। ਚੱਲਣ ਵਿੱਚ ਤੁਹਾਨੂੰ ਥੋੜ੍ਹੀ ਜਿੰਨੀ ਕਠਿਨਾਈ ਨਹੀਂ ਆਉਂਦੀ, ਜੇ ਤੁਹਾਡਾ ਆਪਣਾ ਅੰਤਰ ਜਿਹੜਾ ਹੈ ਇਹ ਪਿਆਰ ਵਿੱਚ ਹੈ। ਇਸ ਕਰਕੇ ਜੋ ਇੱਕ ਦੂਜੇ ਨਾਲ ਦਵੈਤ ਭਾਵਨਾ ਜਾਂ ਬੁਰਾ ਸੋਚਣਾ ਵਿਚਾਰਨਾ, ਇਹ ਸ਼ੋਭਾ ਨਹੀਂ ਦਿੰਦਾ। ਗੁਰਸਿੱਖ ਇੱਕ ਜਾਂ ਭਗਤ ਕੋਈ ਆਪਣੇ ਆਪ ਨਹੀਂ ਬਣਦਾ, ਪਰਮੇਸ਼ਰ ਨੇ ਬਣਾਇਆ।
ਬੇਸ਼ੱਕ ਹਜ਼ੂਰ ਸ਼ਹਿਨਸ਼ਾਹ ਦੇ ਮੁਖਾਰਬਿੰਦ ਤੋਂ ਇਹ ਅਰਥ ਪਹਿਲਾਂ ਵੀ ਬੜੀ ਵਾਰ ਬੋਲੇ ਗਏ ਨੇ, ਪਰ ਹਰ ਵਾਰ ਇੱਕ ਐਸੇ ਰੂਪ ਵਿੱਚ ਇੱਕ ਨਵਾਂ ਮਾਰਗ ਮਿਲਦਾ ਹੈ। ਜੋਤੀ ਜੋਤ ਸਰੂਪ ਹਰ, ਜੋਤੀ ਆਤਮਾ, ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ ਔਰ ਜੋਤ ਸਰੂਪ ਹੈ। ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ, ਉਸੇ ਨੂੰ ਨਿਹਕਲੰਕ ਕਿਹਾ ਗਿਆ, ਕਿਸੇ ਇਨਸਾਨ ਨੂੰ ਨਿਹਕਲੰਕ ਨਹੀਂ ਕਿਹਾ ਗਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਹੜਾ ਪਰਮਾਤਮਾ ਜੋਤ ਸਰੂਪ ਨਿਹਕਲੰਕ ਹੈ, ਉਹੀ ਸਾਰਿਆਂ ਦਾ ਮਹਾਰਾਜ ਅਤੇ ਸਾਰਿਆਂ ਦਾ ਪਾਤਸ਼ਾਹ ਹੈ। ਉਹੀ ਸਾਰਿਆਂ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਹੈ। ਉਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਵਿਸ਼ਨੂੰ ਰੂਪ ਹੋ ਕੇ ਔਰ ਅੰਤ ਤੱਕ ਰਹਿਣ ਵਾਲਾ ਭਗਵਾਨ ਹੈ। ਕਿਉਂ ਭਗਵਾਨ ਹੈ? ਅਕਾਲ ਪੁਰਖ ਪਾਰ ਬ੍ਰਹਮ ਪਤ ਪਰਮੇਸ਼ਵਰ ਪਰਮਾਤਮਾ ਸਾਰਿਆਂ ਦਾ ਇੱਕ ਹੈ ਤੇ ਸਰਬ ਵਿਆਪਕ ਹੈ। ਸੱਤ ਤੇ ਸੱਚ ਦਾ ਸਾਂਝਾ ਮਾਰਗ ਚਲਾਉਣ ਵਾਲਾ ਵੀ ਪਰਮਾਤਮਾ ਹੈ। ਤੇ ਪਰਮਾਤਮਾ ਖੁਸ਼ੀ ਦੇ ਨਾਲ ਇੱਕ ਬੋਧ ਕਰਦਾ ਹੈ, ਮੇਰਾ ਖੇਲ ਆਤਮਾ ਔਰ ਪਰਮਾਤਮਾ ਦਾ ਹੈ। ਸਾਰੀ ਦੁਨੀਆ ਦੀ ਲੱਖ 84 ਜੂਨੀ ਮੇਰਾ ਆਤਮਾ ਹੈ। ਪ੍ਰਭੂ ਨੇ ਆਪਣੀ ਉਸ ਅਗੰਮ ਅਥਾਹ ਧਾਰ ਨੂੰ ਇੱਕ ਅਜਿਹੇ ਰੂਪ ਵਿੱਚ ਪ੍ਰਗਟ ਤੇ ਪ੍ਰਸਿੱਧ ਕੀਤਾ, ਜਿਸ ਨੂੰ ਕੋਈ ਵਿਦਵਾਨ, ਬੁੱਧੀਵਾਨ, ਗਿਆਨ ਦਾ ਗਿਆਤਾ ਸਮਝ ਨਹੀਂ ਸਕਦਾ, ਕਿਉਂਕਿ ਪਰਮੇਸ਼ਰ ਦੇ ਬਾਰੇ ਅੱਜ ਤੱਕ ਕੋਈ ਜਾਣ ਸਕਿਆ ਨਹੀਂ। ਇਹ ਜਿੰਨੇ ਅਲਫਾਜ਼ ਨੇ ਸਾਰੇ ਹਜ਼ੂਰ ਸ਼ਹਿਨਸ਼ਾਹ ਦੀ ਪਵਿੱਤਰ ਰਸਨਾ ਚ। ਪਰਮਾਤਮਾ ਸਰਬ ਵਿਆਪਕ ਹੈ, ਹਰ ਘਟ ਜਾਣਨ ਵਾਲਾ ਹੈ। ਪਰਮਾਤਮਾ ਦੇ ਉਸ ਨੂਰ ਨੂੰ ਜਿਸ ਨੇ ਦੇਖਿਆ, ਉਹ ਸੰਸਾਰ ਦੇ ਵਿੱਚ ਕੁਝ ਬੋਲ ਸਕਿਆ ਨਹੀਂ। ਮੂਸਾ ਜੀ ਨੇ ਉਹ ਨੂਰ ਤੱਕਿਆ ਕੋਹ ਤੂਰ ਤੇ। ਬਾਵਣ ਜੀ ਨੇ ਅਵਤਰੀ ਧਾਰ ਹੋਣ ਦੇ ਨਾਤੇ ਉਸ ਅਗੰਮਤਾ ਦੀ ਧਾਰ ਨੂੰ ਉਸ ਰੂਪ ਵਿੱਚ ਤੱਕਿਆ। ਵੇਦ ਵਿਆਸ ਜੀ ਨੇ ਇੰਨਾ ਵੱਡਾ ਖੁਲਾਸਾ ਕਰ ਦਿੱਤਾ ਕਿ ਉਹ ਪਰਮਾਤਮਾ ਨਿਰਗੁਣ ਸਰਗੁਣ ਰੂਪ ਵਿੱਚ ਆਵੇਗਾ ਤੇ ਸੋਹੰਗ ਦਾ ਜਾਪ ਜਪਾਵੇਗਾ।
ਕ੍ਰਿਸ਼ਨ ਜੀ ਮਹਾਰਾਜ ਨੇ ਕਹਿਤਾ ਕਿ ਜਦੋਂ ਪਾਰ ਬ੍ਰਹਮ ਪਤ ਪਰਮੇਸ਼ਵਰ ਮਾਤ ਲੋਕ ਵਿੱਚ ਆਪਣੀ ਖੇਲ ਕਰੇਗਾ ਤੇ ਦਵਾਰਕਾ ਨਗਰੀ ਨੂੰ ਆਪਣੇ ਚਰਨਾਂ ਦੀ ਛੋਹ ਦੇਵੇਗਾ। ਇਹ ਸਾਰਾ ਕੁਝ ਕਦੋਂ ਪੂਰਾ ਹੁੰਦਾ? ਜਦੋਂ ਅਕਾਲ ਪੁਰਖ ਆਪਣੀ ਮਿਹਰ ਦਾ ਮਹੂਰਤ ਕਰ ਦਵੇ। ਮਹੂਰਤ ਕਦੋਂ ਹੁੰਦਾ? ਜਦੋਂ ਆਪਣਿਆਂ ਭਗਤਾਂ ਨੂੰ ਆਪਣੇ ਚਰਨਾਂ ਦੀ ਛੋਹ ਦੇ ਦੇਵੇ। ਅਕਾਲ ਪੁਰਖ ਨੇ ਸੱਚਾ ਮਹੂਰਤ ਕੀਤਾ। ਸੱਚ ਦਾ ਇੱਕ ਉਹ ਐਸੇ ਰੂਪ ਵਿੱਚ, ਉਜਿਆਰਤਾ ਦੇ ਰੂਪ ਵਿੱਚ ਇੱਕ ਨਵਾਂ ਫਰਮਾਨ ਦਿੱਤਾ, ਜਿਸ ਨੂੰ ਅਸੀਂ ਅੱਜ ਤੱਕ ਸਮਝ ਨਹੀਂ ਸਕੇ। ਜੋ ਜੀਵ ਪ੍ਰਾਣੀ ਪਰਮਾਤਮਾ ਦੇ ਸੰਦੇਸ਼ ਨੂੰ, ਹਰ ਬਾਣੀ ਨੂੰ, ਪਰਮਾਤਮਾ ਦੇ ਫਰਮਾਨ ਨੂੰ ਆਪਣੀ ਅੰਤਰ ਆਤਮਾ ਦੇ ਵਿੱਚ ਇੱਕ ਅਜਿਹੇ ਰੂਪ ਵਿੱਚ ਰੱਖ ਲੈਂਦਾ ਹੈ, ਉਹ ਸੰਸਾਰ ਵਿੱਚ ਮਰ ਜੀਵਤ ਹੋ ਜਾਂਦਾ, ਉਸ ਦਾ ਆਪਣਾ ਜੀਵਨ ਨਹੀਂ ਰਹਿ ਜਾਂਦਾ। ਆਪਣਾ ਜੀਵਨ ਜੋ ਗੁਰਸਿੱਖ ਜਾਂ ਭਗਤ ਦਾ, ਉਹ ਉਸ ਦਿਨ ਤੋਂ ਖਤਮ ਹੋ ਜਾਂਦਾ ਜਿੱਦਣ ਉਹ ਪਰਮਾਤਮਾ ਦੇ ਚਰਨਾਂ ਦੀ ਛੋਹ ਪ੍ਰਾਪਤ ਕਰ ਲੈਂਦਾ। ਕਿਉਂਕਿ ਪਰਮਾਤਮਾ ਦੇ ਦੁਆਰੇ ਤੇ ਝੁਕਿਆ ਹੋਇਆ ਸੀਸ ਸਤਿਗੁਰ ਦਾ ਹੋ ਜਾਂਦਾ, ਉਸ ਤੇ ਪ੍ਰਾਣੀ ਦਾ ਕੋਈ ਹੱਕ ਰਹਿੰਦਾ ਹੀ ਨਹੀਂ। ਜੇ ਇਹ ਸਾਰੇ ਗੁਰਸਿੱਖ ਭਗਤ ਜਾਂ ਉਹ ਪਵਿੱਤਰ ਆਤਮਾ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਦੀ ਛੋਹ ਦਿੱਤੀ, ਆਪਣੇ ਅੰਦਰ ਇਹ ਗੱਲ ਨੂੰ ਮੁਖਾਤਬ ਕਰਕੇ ਇੱਕ ਅਜਿਹੇ ਰੂਪ ਦੇ ਵਿੱਚ ਸਮਾ ਲੈਣ, ਪਰਮਾਤਮਾ ਮੇਰੀ ਤੇ ਹੋਂਦ ਹੀ ਨਹੀਂ ਕੋਈ ਤੇਰੇ ਬਿਨਾਂ। ਜੇਕਰ ਤੂੰ ਮੇਰਾ ਤੇ ਮੈਂ ਤੇਰੀ ਆਤਮਾ, ਤੇ ਮੇਰਾ ਤੇ ਸੰਸਾਰ ਦੇ ਵਿੱਚ ਕੋਈ ਹੈ ਹੀ ਨਹੀਂ, ਇੱਕ ਤੂੰ ਹੈ ਪਰਮਾਤਮਾ। ਸਰਬ ਹਰ ਸੰਗਤ ਜੀ, ਉਥੇ ਜੀਵ ਨਿਰਮਾਣਤਾ ਦੇ ਪੱਖ ਵਿੱਚ ਆ ਕੇ ਮਰ ਜੀਵਤ ਜੀਵਨ ਦੇ ਰੂਪ ਦੇ ਵਿੱਚ ਆ ਜਾਂਦਾ ਹੈ। ਬੇਸ਼ੱਕ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਇਸ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਕਠਿਨ ਹੈ, ਪਰ ਜਿੱਥੇ ਰਹਿਮਤ ਹੁੰਦੀ ਹੈ, ਉਹ ਇਸ ਪ੍ਰਕਿਰਿਆ ਨੂੰ ਇੱਕ ਪਰਮਾਤਮਾ ਦੀ ਓਟ ਲੈ ਕੇ ਇੱਕ ਅਜਿਹੇ ਰੂਪ ਵਿੱਚ ਆਪਣੀ ਅੰਤਰ ਆਤਮਾ ਵਿੱਚ ਰੱਖ ਲੈਂਦਾ, ਜਿਸ ਬਾਰੇ ਇੱਕ ਉਹ ਆਤਮਾ ਜਾਣਦੀ, ਇੱਕ ਉਹਦਾ ਭਗਵਾਨ ਜਾਣਦਾ। ਭਗਵਾਨ ਨੇ ਕਿਉਂ ਕਿਹਾ ਕਿ ਐ ਗੁਰਮੁਖ ਹੈ ਮੇਰੇ ਭਗਤੋ, ਵੇਖਿਓ ਕਿਤੇ ਜਾਤਾਂ ਪਾਤਾਂ ਦੇ ਵਿੱਚ ਨਾ ਰਹਿ ਜਾਇਓ, ਕਿਸੇ ਅਮੀਰੀ ਗਰੀਬੀ ਦੇ ਵੇਰਵੇ ਵਿੱਚ ਨਹੀਂ ਰਹਿ ਲੈਣਾ। ਮੈਂ ਆਪਣੀ ਇੱਕ ਜਾਤ ਬਣਾ ਲਈ, ਗੁਰਮੁਖ ਮੇਰੀ ਉੱਤਮ ਜਾਤੀ, ਚਰਨ ਕਮਲ ਹਰ ਡੇਰਾ ਲਾਇਆ, ਮਿਲਿਆ ਮੇਲ ਕਮਲਾ ਪਾਤੀ ਉੱਪਰ ਧਵਲ ਮਾਨ ਰਖਾਇਆ। ਮੈਂ ਪਰਮਾਤਮਾ ਇੱਕ ਦਾ ਇੱਕ ਹਾਂ, ਤੁਸੀਂ ਮੇਰੀਆਂ ਆਤਮਾ ਇੱਕ ਦੀਆਂ ਇੱਕ ਜੋ, ਪਰਮਾਤਮਾ ਇੱਕ, ਆਤਮਾ ਇੱਕ, ਉਥੇ ਫਿਰ ਸੋਹੰਗ ਦਾ ਰੂਪ ਬਣਿਆ।
ਸੋਹੰਗ ਨੂੰ ਬਣਾਉਣ ਵਾਸਤੇ ਹਜੂਰ ਸ਼ਹਿਨਸ਼ਾਹ ਜੀ ਨੇ ਅਨੇਕਾਂ ਹੀ ਰੂਪਾਂ ਦੇ ਵਿੱਚ ਉਸ ਸੋਹੰਗ ਰੂਪ ਨੂੰ ਮਾਣ ਦੇ ਦਿੱਤਾ ਕਿ ਸੋਹੰਗ ਸ਼ਬਦ ਨੂੰ ਬਣਾਉਣ ਲੱਗਿਆਂ ਮੈਂ ਮਾਤ ਲੋਕ ਵਿੱਚ ਕਿੰਨੀ ਕਿੰਨੀ ਵੱਡੀ ਖੇਲ ਕੀਤੀ ਤੇ ਸੋਹੰਗ ਸ਼ਬਦ ਦੀ ਮਹਾਨਤਾ ਨੂੰ ਆ ਕੇ ਮੈਂ ਕਲਯੁਗ ਅੰਤਮ ਦੇ ਵਿੱਚ ਭਗਤਾਂ ਦੀ ਝੋਲੀ ਦੇ ਵਿੱਚ ਰੱਖ ਦਿੱਤੀ। ਇਹ ਇੱਕ ਪਰਮਾਤਮਾ ਦੀ ਖੇਲ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਹੁਕਮ ਦਿੱਤਾ ਕਿ ਐ ਗੁਰਮੁਖੋ, ਤੁਸੀਂ ਵੇਖੋ ਮੇਰਾ ਉਹ ਬੂਟਾ ਜੋ ਜਿਸ ਨੂੰ ਮੈਂ ਮਾਤ ਲੋਕ ਵਿੱਚ ਸਿੰਮਲ ਰੁੱਖ ਦਾ ਨਾਮ ਨਹੀਂ ਦੇਣਾ, ਸਿੰਮਲ ਰੁੱਖ ਦਾ ਰੂਪ ਨਹੀਂ ਦੇਣਾ। ਤੁਸੀਂ ਮੇਰਾ ਉਹ ਬੂਟਾ ਜੋ ਜਿਸ ਨੂੰ ਮੈਂ ਆਪ ਮਾਤ ਲੋਕ ਵਿੱਚ ਆ ਕੇ ਸਿੰਚਿਆ, ਉਹ ਵੀ ਇੱਕ ਐਸੇ ਰੂਪ ਨਾਲ ਸਿੰਚਿਆ ਜਿੱਥੇ ਤੁਹਾਡੀ ਸੋਚ ਪਹੁੰਚ ਸਕਦੀ ਹੀ ਨਹੀਂ। ਇਹ ਮੌਜ ਲੱਭਣੀ ਨਹੀਂ ਜਗਤ ਬਹਾਰ ਬਾਗੀ, ਬਾਗਬਾਨ ਨਜ਼ਰ ਕੋਈ ਨਾ ਆਈਆ। ਇਹ ਮੌਜ ਨਹੀਂ ਲੱਭਣੀ ਪਰਮਾਤਮਾ ਦੇ ਚਰਨਾਂ ਵਾਲੀ। ਸਰਬਹਰ ਸੰਗਤ ਜੀ, ਇਸ ਪਰਮਾਤਮਾ ਇੱਕ ਰਹਿਮਤ ਮੰਗ ਕੇ ਆਪਣੇ ਪ੍ਰਭੂ ਦੇ ਵਿੱਚ ਇੰਨਾ ਸਮਾ ਜਾਵੋ ਕਿ ਕਦੀ ਸੰਸਾਰ ਦਾ ਨਾਲ ਤੁਹਾਡਾ ਕੋਈ ਵਾਸਤਾ ਨਾ ਰਹਿ ਜਾਵੇ। ਆਪਣੇ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਇੱਕ ਸੱਚ ਦੀ ਆਵਾਜ਼ ਦੇ ਉੱਪਰ ਪਹਿਰਾ ਦੇ ਦਿਓ ਕਿ ਹੇ ਪਰਮਾਤਮਾ, ਤੂੰ ਤੇ ਮੇਰਾ ਹੈ, ਮੈਂ ਤੇਰੀ ਆਤਮਾ। ਪਰਮਾਤਮਾ ਹੀ ਸਰਬ ਗੁਣਾਂ ਦਾ ਮਾਲਕ ਹੈ, ਪਰਮਾਤਮਾ ਹੀ ਹਾਜ਼ਰ ਹਜ਼ੂਰ ਹੈ, ਪਰਮਾਤਮਾ ਹੀ ਸਨਮੁਖ ਸੋਭਾ। ਹਜੂਰ ਸ਼ਹਿਨਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਕੀਤਾ ਕਿ ਜੋ ਮੇਰੇ ਭਗਤ ਨੇ, ਇਹਨਾਂ ਨੂੰ ਮੈਂ ਇੱਕ ਮਾਣਕ ਮੋਤੀ ਦਾ ਨਾਮ ਦੇਤਾ ਤੇ ਚੁਣ ਚੁਣ ਕੇ ਮਾਤ ਲੋਕ ਵਿੱਚੋਂ ਲੱਭਿਆ ਹੈ। ਕਿਉਂ ਤੁਹਾਨੂੰ ਹੀ ਮਾਤ ਲੋਕ ਵਿੱਚੋਂ ਲੱਭਿਆ ਗਿਆ? ਪਿਛਲੇ ਲੈਣੇ ਦੇਣੇ ਦੇ ਮੁਤਾਬਕ ਕਿ ਗੁਰਮੁਖੋ, ਇਹ ਸਮਾਂ ਮਿਲਦਾ ਕਦੀ ਕਦੀ ਜਦੋਂ ਕਦੀਮ ਦਾ ਮਾਲਕ ਆਪ ਆਉਂਦਾ ਹੈ ਤੇ ਤੁਸੀਂ ਮਾਤ ਲੋਕ ਵਿੱਚ ਸੰਭਲ ਸੰਭਲ ਕੇ ਰਹਿਣਾ। ਕਿਉਂ ਤੁਹਾਨੂੰ ਸੰਭਲ ਦਾ ਮਾਲਕ ਇੱਕ ਹਦਾਇਤ ਦੇ ਰਿਹਾ ਹੈ ਹਰ ਬਾਣੀ ਅਨੁਸਾਰ।
ਲੋਕੀ ਕਹਿੰਦੇ ਪ੍ਰਗਟੇ ਵਿੱਚ ਮਾਝਾ, ਸੰਸਾਰ ਕਹਿ ਰਿਹਾ ਸੀ, ਲੋਕੀ ਕਹਿੰਦੇ ਪ੍ਰਗਟੇ ਵਿੱਚ ਮਾਝਾ, ਮੇਰਾ ਮਾਝਾ ਦੋ ਜਹਾਨ ਅਖਵਾਈਆ। ਮੇਰਾ ਤੇ ਮਾਝਾ ਦੋ ਜਹਾਨ ਹੈ। ਇਸੇ ਤਰ੍ਹਾਂ ਹੀ ਸ਼ਹਿਨਸ਼ਾਹ ਜੀ ਨੇ ਸੰਦੇਸ਼ ਦਿੱਤਾ ਕਿ ਮੈਂ ਇੱਕ ਉਸ ਰੂਪ ਦੇ ਵਿੱਚ ਤੁਹਾਡਾ ਹੋਇਆ ਹਾਂ ਜਿੱਥੇ ਅੱਜ ਤੱਕ ਮੈਂ ਕਦੀ ਕਿਸੇ ਨੂੰ ਪਹੁੰਚਾਇਆ ਹੀ ਨਹੀਂ। ਪਰਮਾਤਮਾ ਉਹ ਸ਼ਹਿਨਸ਼ਾਹ ਵਾਲੀ ਦੋ ਜਹਾਨ, ਜਿਸ ਨੇ ਆਪਣੇ ਸੱਤ ਸਿੰਘਾਸਨ ਤੇ ਆਪਣਾ ਉਸ ਰੂਪ ਦੇ ਵਿੱਚ ਆਸਣ ਲਗਾਇਆ, ਕਿਉਂਕਿ ਸਿੰਘਾਸਨ ਦੇ ਉੱਪਰ ਸਿੰਘਾਸਨ ਦਾ ਮਾਲਕ ਬੈਠਦਾ ਹੈ। ਉਸ ਮਾਲਕ ਨੇ ਸਿੰਘਾਸਨ ਤੇ ਬੈਠ ਕੇ ਆਪਣੇ ਸੀਸ ਦੇ ਉੱਪਰ ਪੰਚਮ ਮੁਖੀ ਤਾਜ ਨੂੰ ਸੁਸ਼ੋਭਿਤ ਕੀਤਾ। ਬੇਸ਼ੱਕ ਪੰਚਮ ਮੁਖੀ ਤਾਜ ਦਾ ਵੇਰਵਾ ਇੱਕ ਅਜਿਹੇ ਰੂਪ ਦੇ ਵਿੱਚ ਕਿ ਕਲਗੀ ਕਹਿੰਦੀ, ਤਾਜ ਤੋਂ ਬਿਨਾਂ ਮੇਰਾ ਜੋੜਾ ਨਹੀਂ ਬਣਦਾ। ਜਦੋਂ ਪਰਮਾਤਮਾ ਖੁਦ ਧਰਤੀ ਤੇ ਆਵੇਗਾ ਤੇ ਪੰਚਮੁਖੀ ਤਾਜ ਦੇ ਨਾਲ ਕਲਗੀ ਨੂੰ ਵੀ ਮਾਣ ਦੇਵੇਗਾ। ਇਹ ਕਲਗੀ ਨੂੰ ਮਾਣ ਪਰਮੇਸ਼ਵਰ ਨੇ ਆਪ ਦਿੱਤਾ। ਇਸੇ ਕਰਕੇ ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਗੁਰਮੁਖੋ, ਤੁਹਾਡੇ ਅੰਦਰ ਮੈਂ ਅੰਮ੍ਰਿਤ ਦੀ ਧਾਰ ਰੱਖ ਦਿੱਤੀ ਹੈ। ਉਹ ਅੰਮ੍ਰਿਤ ਦੀ ਧਾਰ ਕਿਸੇ ਨੂੰ ਮਿਲਦੀ ਨਹੀਂ ਸੰਸਾਰ ਦੇ ਵਿੱਚ। ਉਹ ਅੰਮ੍ਰਿਤ ਜੋ ਕਿਸੇ ਭਗਤੀ ਸਿਮਰਨ ਪੂਜਾ ਪਾਠ ਕਰਨ ਵਾਲੇ ਨੂੰ ਹੀ ਨਹੀਂ ਮਿਲਦਾ, ਮੈਂ ਉਹ ਅੰਮ੍ਰਿਤ ਤੁਹਾਡੇ ਅੰਦਰ ਰੱਖ ਦਿੱਤਾ ਹੈ। ਜਿਸ ਨੇ ਮੇਰਾ ਅੰਮ੍ਰਿਤ ਪੀ ਲਿਆ, ਜਿਸ ਨੇ ਆਪਣਾ ਆਪ ਅਰਪਣ ਕਰ ਦਿੱਤਾ, ਉਹ ਮੇਰੇ ਵਿੱਚ ਸਮਾ ਗਿਆ। ਸਰਬ ਹਰ ਸੰਗਤ ਜੀ, ਪਰਮਾਤਮਾ ਦੇ ਉਸ ਰੂਪ ਨੂੰ ਸਮਝਣਾ ਹੀ ਕਠਿਨ ਸੀ। ਅਸੀਂ ਜੀਵ ਕੀ ਹਾਂ? ਭੁੱਲਣਹਾਰ, ਪੰਜ ਤੱਤ ਦੇ ਜੀਵ ਹਾਂ। ਅਸੀਂ ਪਰਮਾਤਮਾ ਬਾਰੇ ਕੀ ਜਾਣ ਸਕਦੇ ਹਾਂ?
ਪਰਮਾਤਮਾ ਨੇ ਭਗਤਾਂ ਦੀ ਸਿਫਤ ਵਡਿਆਈ ਦੇ ਵਿੱਚ ਹਰ ਬਾਣੀ ਦੇ ਰੂਪ ਵਿੱਚ 24 ਗ੍ਰੰਥਾਂ ਦੀ ਰਚਨਾ ਕਰਤੀ, ਜੋ ਕਿ ਆਪਣੇ ਆਪ ਵਿੱਚ ਇੱਕ ਅਜਿਹੇ ਰੂਪ ਵਿੱਚ ਹੈ ਜਿਸ ਦੀ ਕੋਈ ਗੁਰਸਿੱਖ ਵਡਿਆਈ ਕਰਨਾ ਚਾਹਵੇ ਤੇ ਤਾਂ ਵੀ ਆਪਣੇ ਭਗਵਾਨ ਦੀ ਵਡਿਆਈ ਕਰ ਸਕਦਾ ਨਹੀਂ। ਸਰਬਹਰ ਸੰਗਤ ਜੀ, ਭਗਤਾਂ ਪਿੱਛੇ ਭਗਵਾਨ ਨੂੰ ਮਾਤ ਲੋਕ ਵਿੱਚ ਫੇਰੀ ਪਾਉਣੀ ਪਈ ਤੇ ਪਰਮਾਤਮਾ ਨੇ ਸੰਦੇਸ਼ ਦਿੱਤਾ, ਵੇਖਿਓ ਮੇਰੇ ਗੁਰਸਿੱਖੋ, ਤੁਸੀਂ ਇੱਕ ਸੰਸਾਰ ਦੇ ਵਿੱਚ ਸੱਤ ਦਾ ਸੰਦੇਸ਼ ਦੇਣਾ, ਮੇਰੀਆਂ ਮਰਜ਼ਾਦਾ ਦੇ ਉੱਪਰ ਚੱਲਣਾ, ਕਿਉਂਕਿ ਸਰਬਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਚਿੱਟੇ ਬਸਤਰ ਪਹਿਨਾ ਕੇ ਤੁਹਾਡੀ ਅੰਤਰ ਆਤਮਾ ਵਿੱਚ ਇੱਕ ਨਵਾਂ ਰੂਪ ਲੈ ਕੇ ਆਂਦਾ ਕਿ ਇਹ ਬਸਤਰ ਇਸ ਕਰਕੇ ਪਵਾਏ ਨੇ ਕਿ ਤੁਸੀਂ ਪੁਰਖ ਅਕਾਲ ਦੇ ਹੱਟ ਵਿੱਚ ਵਿਕੇ ਹੋਏ ਜੇ। ਤੁਹਾਡੀ ਅੰਤਰ ਆਤਮਾ ਵਿੱਚ ਕੋਈ ਅੰਧ ਵਿਸ਼ਵਾਸ ਨਹੀਂ ਹੋਣਾ ਚਾਹੀਦਾ, ਤੁਹਾਨੂੰ ਕੋਈ ਜਾਦੂ ਟੂਣਿਆਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ। ਤੁਸੀਂ ਕਦੀ ਕਿਸੇ ਪੰਡਤ ਪਾਂਧੇ ਦੇ ਕੋਲ ਹੱਥ ਨਹੀਂ ਵਿਖਾਉਣ ਜਾਣਾ। ਤੁਸੀਂ ਆਪਣੇ ਪਰਮਾਤਮਾ ਤੇ ਵਿਸ਼ਵਾਸ ਰੱਖਣਾ। ਜਦੋਂ ਗੁਰਸਿੱਖ ਆਪਣੇ ਪਰਮਾਤਮਾ ਤੇ ਵਿਸ਼ਵਾਸ ਰੱਖਦਾ ਤੇ ਪਰਮਾਤਮਾ ਸਾਰਿਆਂ ਵਿਸ਼ਿਆਂ ਤੋਂ ਬਾਹਰ ਕੱਢ ਦਿੰਦਾ। ਇਸੇ ਕਰਕੇ ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਮੇਰਾ ਗੁਰਸਿੱਖ ਇੱਕ ਮੇਰੇ ਵਿਸ਼ਵਾਸ ਤੇ, ਮੇਰੇ ਭਰਵਾਸੇ ਤੇ ਰਵੇ ਤੇ ਮੈਂ ਸਦਾ ਹੀ ਉਹਦੇ ਅੰਗ ਸੰਗ। ਸਰਬਹਰ ਸੰਗਤ ਜੀ, ਕਦੀ ਛਿਣ ਭਰ ਲਈ, ਇੱਕ ਛਿਣ ਭਰ ਲਈ ਸੋਚਿਓ ਕਿ ਇੰਨੀ ਵੱਡੀ ਖੇਲ ਕਦੀ ਅੱਗੇ ਸੰਸਾਰ ਵਿੱਚ ਹੋਈ ਸੀ? ਹਰ ਬਾਣੀ ਦੇ ਰੂਪ ਵਿੱਚ 24 ਗ੍ਰੰਥਾਂ ਦੀ ਰਚਨਾ ਸਰਬਹਰ ਸੰਗਤ ਦੀ ਝੋਲੀ ਦੇ ਵਿੱਚ ਰੱਖ ਦਿੱਤੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਤੁਹਾਡੇ ਹਿੱਸੇ ਆਤੀ। ਬਿਨਾਂ ਭਗਤਾਂ ਤੋਂ ਇਹ ਹੋਰ ਕਿਸੇ ਨੂੰ ਮਿਲੀ ਹੀ ਨਹੀਂ, ਕਿਉਂਕਿ ਹਜੂਰ ਸ਼ਹਿਨਸ਼ਾਹ ਜੀ ਫਰਮਾਨ ਕੀਤਾ ਕਿ Harbhagat ਦਵਾਰ ਵਿੱਚ ਉਹੀ ਆਤਮਾ ਪਹੁੰਚਦੀ ਜਿਸ ਤੇ ਮੈਂ ਕਿਰਪਾ ਕਰਦਾ, ਨਹੀਂ ਤੇ Harbhagat ਦਵਾਰ ਦੇ ਅੰਦਰ ਕੋਈ ਆ ਸਕਦਾ ਹੀ ਨਹੀਂ, ਕਿਉਂਕਿ ਇਹ ਉਹ ਭਗਤਾਂ ਦਾ ਦੁਆਰਾ ਹੈ ਜਿਸ ਨੂੰ ਮੈਂ ਆਪਣੇ ਆਪ ਸਿਰਜਿਆ ਹੈ। ਗ੍ਰੰਥ ਨੰਬਰ 21 ਵਿੱਚ ਕਿ ਜਿਸ ਤੇ ਮੈਂ ਰਹਿਮਤ ਕਰਦਾ ਹਾਂ, ਉਹੀ ਗੁਰਸਿੱਖ, ਉਹੀ ਭਗਤ ਇਸ Harbhagat ਦਵਾਰ ਦੇ ਵਿੱਚ ਆਉਂਦਾ ਹੈ। ਸਰਬਹਰ ਸੰਗਤ ਜੀ, ਇਸ Harbhagat ਦਵਾਰ ਦੀ ਸਿਰਜਣਾ ਲਈ ਹਜੂਰ ਸ਼ਹਿਨਸ਼ਾਹ ਜੀ ਨੇ ਅਜਿਹੇ ਅਲੌਕਿਕ ਖੇਲ ਕੀਤੇ ਜਿਨ੍ਹਾਂ ਨੂੰ ਅਸੀਂ ਅੱਜ ਅੱਖੋਂ ਓਹਲੇ ਨਹੀਂ ਕਰ ਸਕਦੇ। ਹਜੂਰ ਸ਼ਹਿਨਸ਼ਾਹ ਜੀ ਨੇ ਇਸੇ ਤਰ੍ਹਾਂ ਹੀ ਅੱਜ ਜਿਸ ਗ੍ਰਹਿ ਦੇ ਵਿੱਚ ਸੱਚਖੰਡ ਨਿਵਾਸੀ ਸਤਿਕਾਰਯੋਗ ਵੀਰ ਧੰਨਾ ਸਿੰਘ ਦੇ ਗ੍ਰਹਿ ਪ੍ਰੋਗਰਾਮ ਹੈ, 26 ਭਾਦਰੋਂ ਸ਼ਹਿਨਸ਼ਾਹੀ ਸੰਮਤ 2, ਧੰਨਾ ਸਿੰਘ ਦੇ ਗ੍ਰਹਿ, ਪਿੰਡ ਢੈਪਈ, ਜ਼ਿਲ੍ਹਾ ਲੁਧਿਆਣਾ।
ਲਿਖਤ ਲੰਬੀ ਹੈ, ਦੋ ਚਾਰ ਲਾਈਨਾਂ ਪੜ੍ਹੂੰ। ਸਤ ਧਰਮ ਕਹੇ ਪ੍ਰਭ ਤੇਰੇ ਨਾਮ ਦਾ ਮਿਲੇ ਅਗੰਮੀ ਸੀਰ। ਸਤ ਧਰਮ ਕਹੇ ਪ੍ਰਭ ਤੇਰੇ ਨਾਮ ਦਾ ਮਿਲੇ ਅਗੰਮੀ ਸੀਰ। ਸ਼ੀਰ ਖਾਰ ਬੱਚੇ ਗੁਰਮੁਖ ਖੁਸ਼ੀ ਮਨਾਈਆ। ਮਨ ਵਾਸਨਾ ਜਗਤ ਬੁੱਧੀ ਮਿਲੇ ਤੀਰ। ਮਨ ਵਾਸਨਾ ਪਰਮੇਸ਼ਰ ਖਤਮ ਕਰਦਾ ਹੈ। ਧਰਮ ਦੁਆਰਾ ਏਕਮਕਾਰਾ ਇੱਕੋ ਦੇਣਾ ਵਿਖਾਈਆ। ਧਰਮ ਦੁਆਰਾ ਦਿਖਾਤਾ। ਸਤ ਧਰਮ ਤੇ ਚੱਲਣ ਦੇ ਤੁਹਾਨੂੰ ਜੀਵਨ ਦੀ ਜਾਚ ਦੱਸ ਦਿੱਤੀ। ਸ਼ਰ੍ਹਾ ਰਹੇ ਨਾ ਸ਼ਰੀਅਤ ਵਾਲੀ ਕੋਈ ਜੰਜੀਰ, ਸ਼ਾਹ ਪਾਤਸ਼ਾਹ ਸ਼ਹਿਨਸ਼ਾਹ, ਕੂੜ ਕੂੜਿਆਰ ਲੇਖਾ ਦੇਣਾ ਮੁਕਾਈਆ। ਸਤਜੁਗ ਸਾਚੀ ਆਪਣੇ ਨਾਮ ਦੀ ਦੱਸ ਤਦਬੀਰ, ਤਰੀਕਾ ਨੀਕਨ ਨੀਕਾ ਹੋ ਕੇ ਦੇਣਾ, ਹੋ ਕੇ ਦੇਣਾ ਦਰੜਾਈਆ। ਜਿਸ ਮੰਜ਼ਿਲ ਤੇ ਚੜ੍ਹਿਆ ਜੁਲਾਹਾ ਕਬੀਰ, ਗੁਰਮੁਖ ਸੰਤ ਸਹੇਲੇ ਉਸੇ ਦਰ ਦਿੱਤੇ ਬਹਾਈਆ। ਤੇਰਾ ਜਲਵਾ ਤੱਕਣ ਬੇਨਜ਼ੀਰ, ਬਿਨਾਂ ਆਖੇ ਆਖੀ ਉਠਾਈਆ। ਲੇਖਾ ਰਹੇ ਨਾ ਗਰੀਬੀ ਅਮੀਰ, ਅਮਰਾ ਪਦ ਇੱਕੋ ਦੇਣਾ ਵਿਖਾਈਆ। ਝਗੜਾ ਚੁਕੇ ਸ਼ਾਹ ਕੀਰ, ਹੁਕਮ ਆਪਣਾ ਲੈਣਾ ਮਨਾਈਆ। ਦੂਰ ਦੁਰਾਡੇ ਨਜ਼ਰ ਆਉਣਾ ਕਰੀਬ, ਦੂਰ ਦੁਰਾਡੇ ਨਜ਼ਰ ਆਉਣਾ ਕਰੀਬ, ਪਾਂਧੀ ਹੋ ਕੇ ਆਪਣਾ ਪੰਧ ਮੁਕਾਈਆ। ਤੇਰਾ ਨੂਰ ਨਰਾਨਾ, ਤੇਰਾ ਨੂਰ ਨਰਾਨਾ, ਜਲਵਾ ਤੱਕੀਏ ਅਜੀਬ, ਜ਼ਾਹਰ ਜ਼ਹੂਰ ਹੋਵੇ ਰੁਸ਼ਨਾਈਆ। ਸਤ ਧਰਮ ਕਹਿੰਦਾ ਕਿ ਪਰਮਾਤਮਾ, ਇੰਨਾ ਨੇੜੇ ਹੋ ਜਾ ਕਿ ਅਸੀਂ ਤੈਨੂੰ ਜ਼ਾਹਰ ਜ਼ਹੂਰ ਨੂੰ ਤੱਕੀਏ, ਸਾਖਾਤ ਨੂੰ ਤੱਕੀਏ।
ਪਰਮੇਸ਼ਵਰ ਤੁਸੀਂ ਸਾਖਾਤ ਦੇਖਿਆ, ਸਵੱਛ ਸਰੂਪ ਦੇ ਵਿੱਚ ਦੇਖਿਆ, ਪਰਮਾਤਮਾ ਨੂੰ ਤੁਸੀਂ ਮਾਤ ਲੋਕ ਦੇ ਵਿੱਚ ਤੁਰਦੇ ਫਿਰਦੇ ਦੇਖਿਆ, ਹਰ ਗ੍ਰਹਿ ਦੇ ਲੈਣੇ ਦੇਣੇ ਪੂਰੇ ਕੀਤੇ। ਜੇ ਇੰਨੇ ਵੱਡਾ ਪਰਮਾਤਮਾ ਨੇ ਆ ਕੇ ਤੁਹਾਡੇ ਤੇ ਕਿਰਪਾ ਕੀਤੀ, ਤੇ ਫਿਰ ਅਸੀਂ ਪਰਮਾਤਮਾ ਤੋਂ ਦੂਰ ਨਾ ਜਾਈਏ। ਸਰਬ ਹਰ ਸੰਗਤ ਜੀ, ਪਰਮਾਤਮਾ ਦੇ ਹੁਕਮ ਨੂੰ, ਪਰਮਾਤਮਾ ਦੀ ਰੀਤੀ ਨੀਤੀ ਨੂੰ, ਦੱਸੇ ਹੋਏ ਅਸੂਲਾਂ ਨੂੰ ਅਪਣਾਉਣਾ ਅੱਜ ਸਾਡਾ ਪਹਿਲਾ ਫਰਜ਼ ਬਣਦਾ ਹੈ। ਹਜੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ, ਇੱਕ ਅਰਜ਼ੋਈ, ਇੱਕ ਅਰਦਾਸ ਇੱਕ ਸਿੱਖ ਕਰਦਾ ਹੈ ਕਿ ਹੇ ਪਰਮਾਤਮਾ, ਕਦੀ ਤੂੰ ਮੈਨੂੰ ਆਪਣੇ ਤੋਂ ਦੂਰ ਨਾ ਕਰੀਂ। ਸਰਬ ਹਰ ਸੰਗਤ ਜੀ, ਉਹ ਪਰਮਾਤਮਾ ਜਿਸ ਨੇ ਮਾਤ ਲੋਕ ਵਿੱਚ ਆਪਣੀ ਅਗੰਮਤਾ ਦੀ ਖੇਲ ਕੀਤੀ, ਉਹ ਪਰਮਾਤਮਾ ਜਿਸ ਨੇ ਆਪਣੇ ਨੂਰ ਨੂੰ, ਪ੍ਰਕਾਸ਼ ਨੂੰ ਤੁਹਾਡੀ ਅੰਤਰਾਤਮਾ ਦੇ ਵਿੱਚ ਰੱਖ ਦਿੱਤਾ, ਉਹ ਪਰਮਾਤਮਾ ਜਿਸ ਦੇ ਨੂਰ ਨੂੰ, ਜਿਸ ਦੀ ਝਲਕ ਨੂੰ ਦੇਖਣ ਲਈ ਹਜ਼ਾਰਾਂ ਲੋਕ ਕੋਟਨ ਕੋਟ ਜਨਮ ਭਗਤੀ ਕਰਦੇ ਨੇ, ਪਰ ਪਰਮਾਤਮਾ ਨੂੰ ਕਦੀ ਨੂਰ ਦੇ ਕਿਸੇ ਦੇ ਦਰਸ਼ਨ ਹੋਏ ਨਹੀਂ ਸੀ। ਪਹਿਲੀ ਵਾਰ ਮੌਕਾ ਆਇਆ ਜਦੋਂ ਪਰਮਾਤਮਾ ਨੇ ਜ਼ਾਹਰ ਜ਼ਹੂਰ ਹੋ ਕੇ ਆਪਣੇ ਸੱਚ ਸਿੰਘਾਸਨ ਤੇ ਬੈਠ ਕੇ ਤੁਹਾਡੇ ਲੈਣੇ ਦੇਣੇ ਪੂਰੇ ਕਰਕੇ ਤੁਹਾਨੂੰ ਸਾਖਾਤ ਦਰਸ਼ਨ ਕੀਤਾ ਕਿ ਅੱਖੀਆਂ ਵਾਲਿਓ, ਅੱਜ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦਰਸ਼ਨ ਕਰ ਲਓ, ਕਿਉਂਕਿ ਭਗਤ ਭਗਵਾਨ ਨਾਲ ਮੇਲ ਹੋਇਆ ਮਾਤ ਲੋਕ ਦੇ ਵਿੱਚ, ਤੇ ਭਗਤ ਭਗਵਾਨ ਦੀ ਮਾਤ ਲੋਕ ਦੇ ਵਿੱਚ ਇੱਕ ਨਵੀਂ ਮਰਜ਼ਾਦਾ ਸ਼ੁਰੂ ਹੋਈ, ਜਿਸ ਦਾ ਸਾਨੀ ਅੱਜ ਕੋਈ ਹੋ ਸਕਦਾ ਨਹੀਂ। ਤੁਸੀਂ ਸਤਿਗੁਰ ਪੂਰਾ ਪਾਇਆ, ਆਪਣਾ ਅੱਖਾਂ ਦੇ ਨਾਲ ਦੇਖਿਆ ਉਸ ਪਰਮੇਸ਼ਵਰ ਨੂੰ। ਸਰਬ ਹਰ ਸੰਗਤ ਜੀ, ਸਾਨੂੰ ਪਰਮੇਸ਼ਵਰ ਬਾਰੇ ਕੋਈ ਗੱਲ ਕਰਨੀ ਚਾਹੀਦੀ ਨਹੀਂ ਸੀ। ਸਾਨੂੰ ਇੱਕ ਰੂਪ ਦੇ ਵਿੱਚ ਉਸੇ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨੀ ਚਾਹੀਦੀ ਹੈ ਕਿ ਹੇ ਪਰਮਾਤਮਾ, ਅੱਜ ਸਾਡੇ ਧੰਨ ਭਾਗ ਨੇ ਕਿ ਸਾਨੂੰ ਤੇਰੇ ਪਵਿੱਤਰ ਚਰਨਾਂ ਦੀ ਸਪਰਸ਼ ਮਿਲੀ ਹੈ। ਇਸ ਚਰਨਾਂ ਦੀ ਉਡੀਕ ਧਰਤੀ ਨੂੰ ਰਹੀ, ਇਸ ਚਰਨਾਂ ਦੀ ਉਡੀਕ ਭਗਤ ਆਤਮਾ ਨੂੰ ਰਹੀ, ਜਿਸ ਨੇ ਮਸਤਕ ਦੇ ਨਾਲ ਪਰਮੇਸ਼ਵਰ ਦੇ ਚਰਨਾਂ ਦੀ ਛੋਹ ਲੈ ਲਈ, ਉਹਨਾਂ ਦੀ ਤਕਦੀਰ ਤਦਬੀਰਾਂ ਦੇ ਵਿੱਚ ਬਦਲ ਗਈ। ਉਸ ਤਦਬੀਰ ਨੂੰ ਪਰਮੇਸ਼ਵਰ ਨੇ ਵਾਗ ਡੋਰ ਦੇ ਰੂਪ ਵਿੱਚ ਆਪਣੇ ਹੱਥ ਵਿੱਚ ਰੱਖ ਲਿਆ ਕਿ ਭਗਤੋ, ਤੁਹਾਡੀ ਵਾਗ ਡੋਰ ਮੇਰੇ ਹੱਥ ਵਿੱਚ ਹੈ, ਤੁਸੀਂ ਮੇਰੇ ਤੇ ਮੈਂ ਤੁਹਾਡਾ, ਦੋਹਾਂ ਦਾ ਇੱਕੋ ਕਾਰੋਬਾਰ, ਭਗਤ ਦੁਆਰਾ ਸੋਭਾ ਪਾਈਆ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਇੱਕ ਬੇਨਤੀ ਕਰਦੀ ਹਾਂ ਕਿ ਪਰਮਾਤਮਾ ਦੇ ਚਰਨਾਂ ਦੇ ਰਿਣੀ ਰਹਿਣਾ, ਪਰਮਾਤਮਾ ਦੇ ਚਰਨਾਂ ਵਿੱਚ ਸਦਾ ਬੇਨਤੀ ਕਰਨੀ ਕਿ ਪਰਮੇਸ਼ਵਰ, ਸਾਨੂੰ ਸਦਾ ਆਪਣੇ ਚਰਨਾਂ ਦਾ ਸਾਥ ਦੇਣਾ। ਅਸੀਂ ਤੇਰੇ ਕੋਲੋਂ ਚਰਨ ਪ੍ਰੀਤੀ ਮੰਗਦੇ ਹਾਂ, ਕਿਉਂਕਿ ਚਰਨ ਪ੍ਰੀਤੀ ਚੌਂ ਜੁਗਾਂ ਤੋਂ ਵੀ ਨਿਆਰੀ ਹੈ। ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਪਾਸੋਂ ਖਿਮਾ ਮੰਗਦੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।